ਮੈਂ ਜੱਜ ਗਿੱਲ ਸਵਾਗਤ ਕਰਦਾ ਤੁਹਾਡਾ ਇੱਕ ਵਾਰ ਫਿਰ ਤੋਂ ਸਾਰੇ ਸਟੂਡੈਂਟਸ ਦਾ ਆਪਣੇ YouTube channel GILL STUDIES ਤੇ। ਤਾਂ ਸਟੂਡੈਂਟਸ, ਅੱਜ ਦੀ ਕਲਾਸ ਰਹਿਣ ਵਾਲੀ ਹੈ ਤੁਹਾਡੀ ਕਲਾਸ ਹਿਸਟਰੀ, ਜੋ ਕਿ 11ਵੀਂ ਕਲਾਸ ਫਸਟ ਲੈਸਨ ਉਹ 'ਚ ਸਟੂਡੈਂਟ ਤੁਹਾਡਾ ਸਿੰਧ ਘਾਟੀ ਦੀ ਸੱਭਿਅਤਾ, ਇਹ ਆਪਾਂ ਅੱਜ ਦੀ ਕਲਾਸ ਡਿਸਕਸ ਕਰਨ ਜਾ ਰਹੇ ਹਾਂ, ਜਿਸ ਵਿੱਚ ਤੁਹਾਡੇ very short answer type question ਨੇ, ਮਤਲਬ ਕਿ ਤੁਹਾਡੇ MCQ type ਵਾਲੇ ਕੁਐਸਚਨ ਜਾਂ ਇੱਕ ਸ਼ਬਦ ਜਾਂ ਇੱਕ ਵਾਕ ਵਾਲੇ ਵਿੱਚ ਇਹ ਤੁਹਾਨੂੰ ਫਾਈਨਲ ਪੇਪਰ ਦੇ ਵਿੱਚ ਮਿਲਣਗੇ ਇਹ ਕੁਐਸਚਨ, ਠੀਕ ਹੈ। ਤਾਂ ਆਪਾਂ ਇਹਨੂੰ ਕਰਦੇ ਹਾਂ ਸਟਾਰਟ। ਤਾਂ ਉਸ ਤੋਂ ਪਹਿਲਾਂ ਜੇਕਰ ਸਟੂਡੈਂਟ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਕਿਉਂਕਿ ਅੱਜ ਦੀ ਕਲਾਸ ਤੋਂ ਆਪਾਂ ਤੁਹਾਡੀ ਕਲਾਸ 11ਵੀਂ ਦੇ ਸਾਰੇ ਸਬਜੈਕਟ ਸਟਾਰਟ ਕਰਨ ਜਾ ਰਹੇ ਹਾਂ। ਇਹ ਫਸਟ ਲੈਕਚਰ ਹੈ ਸਟੂਡੈਂਟ ਕਲਾਸ 11ਵੀਂ ਦਾ, ਠੀਕ ਹੈ। ਇਸ ਤੋਂ ਬਾਅਦ ਤੁਹਾਡੇ ਬਾਕੀ ਸਬਜੈਕਟ ਜਿਵੇਂ ਜਿਓਗ੍ਰਾਫੀ, ਪੋਲੀਟੀਕਲ ਸਾਇੰਸ, ਪੰਜਾਬੀ ਲਾਜ਼ਮੀ ਇਲੈਕਟਿਵ, ਠੀਕ ਹੈ, ਹੋਰ ਵੀ ਜੋ ਤੁਹਾਡੇ ਸਬਜੈਕਟ ਨੇ ਉਹ ਆਪਾਂ ਇਸ ਚੈਨਲ 'ਤੇ ਕਲਾਸ ਲਗਾਇਆ ਕਰਾਂਗੇ ਤੁਹਾਡੀ। ਇਸ ਕਰਕੇ ਸਟੂਡੈਂਟ ਮੇਰੇ ਨਾਲ ਜੁੜਨ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਇੱਕ ਕਲਾਸ ਦਾ ਨੋਟੀਫਿਕੇਸ਼ਨ ਮਿਲ ਸਕੇ। ਤਾਂ ਉਸ ਤੋਂ ਇਲਾਵਾ ਸਟੂਡੈਂਟ ਜੇ ਕਿਸੇ ਨੂੰ ਇਸ ਕਲਾਸ ਦੀ PDF ਚਾਹੀਦੀ ਹੋਵੇ ਤਾਂ ਉਸ ਦੇ ਲਈ ਸਟੂਡੈਂਟ ਮੇਰੇ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰਕੇ ਉੱਥੇ ਤੁਸੀਂ PDF download ਕਰ ਸਕਦੇ ਹੋ। ਮੇਰਾ ਟੈਲੀਗ੍ਰਾਮ ਚੈਨਲ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਇਆ, ਉੱਥੇ ਜਾ ਕੇ ਤੁਸੀਂ ਜੁਆਇਨ ਕਰ ਸਕਦੇ ਹੋ। ਤਾਂ ਚਲੋ ਅੱਜ ਦੀ ਕਲਾਸ ਨੂੰ ਕਰਦੇ ਹਾਂ ਸਟਾਰਟ। ਤਾਂ ਸਟੂਡੈਂਟ ਅੱਜ ਦੀ ਕਲਾਸ ਵਿੱਚ ਆਪਾਂ ਫਸਟ ਇਹ ਸ਼ਾਰਟ ਆਨਸਰ ਕੁਐਸਚਨ ਕਰਾਂਗੇ ਤੇ ਨਾਲ ਤੁਹਾਡੇ ਮਤਲਬ ਕਿ ਇੱਕ ਜਾਂ ਦੋ ਸ਼ਬਦਾਂ ਵਾਲੇ, ਠੀਕ ਹੈ, ਬਾਕੀ 30 ਤੋਂ 35 ਵਰਡ ਦੇ ਵਿੱਚ ਜੋ ਕੁਐਸਚਨ ਆਉਂਦੇ ਨੇ ਤੁਹਾਨੂੰ ਉਹ ਵੀ ਕਰਾਂਗੇ, ਠੀਕ ਹੈ। ਤਾਂ ਚਲੋ ਆਪਾਂ ਕਰਦੇ ਹਾਂ ਇਹਨੂੰ ਸਟਾਰਟ। ਤਾਂ ਦੇਖੋ ਸਟੂਡੈਂਟ ਫਸਟ ਕੁਐਸਚਨ, ਸਿੰਧ ਘਾਟੀ ਦੀ ਸੱਭਿਅਤਾ ਕਿੰਨੇ ਖੇਤਰ ਵਿੱਚ ਫੈਲੀ ਹੋਈ ਸੀ? ਤੇ ਇਹਦਾ ਆਨਸਰ ਜਿਵੇਂ ਤੁਸੀਂ ਦੇਖ ਰਹੇ ਹੋ ਸਟੂਡੈਂਟ, ਆਪਾਂ ਇਹਨੂੰ ਕਰ ਲੈਣਾ ਡਿਸਕਸ, ਲਗਭਗ 13 ਲੱਖ ਵਰਗ ਕਿਲੋਮੀਟਰ ਵਿੱਚ, ਠੀਕ ਹੈ। ਅੱਗੇ ਸੈਕੰਡ ਕੁਐਸਚਨ, ਸਿੰਧ ਘਾਟੀ ਦੇ ਸ਼ਹਿਰ ਕਿੰਨੇ ਭਾਗਾਂ ਵਿੱਚ ਵੰਡੇ ਹੁੰਦੇ ਹਨ? ਤਾਂ ਇਹ ਸੀਗੇ ਸਟੂਡੈਂਟ ਦੋ, ਸਿਟਾਡੇਲ ਅਤੇ ਨੀਵਾਂ ਨਗਰ। ਓਕੇ, ਅੱਗੇ 3 ਨੰਬਰ ਕੁਐਸਚਨ, ਸਿੰਧ ਘਾਟੀ ਸੱਭਿਅਤਾ ਦਾ ਕਿਹੜਾ ਸ਼ਹਿਰ ਤਿੰਨ ਭਾਗਾਂ ਵਿੱਚ ਵੰਡਿਆ ਹੋਇਆ ਸੀ? ਤਾਂ ਉਹ ਸੀਗਾ ਧੌਲਾਵੀਰਾ। ਨੈਕਸਟ, ਸਿੰਧ ਘਾਟੀ ਸੱਭਿਅਤਾ ਦੀ ਖੋਜ ਕਿਸ ਨੇ ਕੀਤੀ? ਤਾਂ ਇਹ ਕੀਤੀ ਸੀਗੀ ਦਇਆਰਾਮ ਸਾਹਨੀ ਨੇ। ਨੈਕਸਟ 5 ਨੰਬਰ ਦੇਖੋ, ਸਿੰਧ ਘਾਟੀ ਸੱਭਿਅਤਾ ਦਾ ਪਹਿਲਾ ਖੋਜਿਆ ਗਿਆ ਸਥਾਨ, ਤਾਂ ਉਹ ਸੀ ਹੜੱਪਾ। ਹੜੱਪਾ ਦੀ ਖੋਜ ਕਦੋਂ ਹੋਈ? 1992 ਈਸਵੀ ਵਿੱਚ, ਜੋ ਕਿ ਉੱਪਰ ਤੁਸੀਂ ਦੇਖ ਰਹੇ ਹੋ। ਤਾਂ ਇਹ ਸੀ 5 ਨੰਬਰ। ਅੱਗੇ 6 ਨੰਬਰ ਦੇਖੋ ਸਟੂਡੈਂਟ ਆਪਣਾ ਕੁਐਸਚਨ, ਸੌਰੀ 7 ਨੰਬਰ, ਸਿੰਧ ਘਾਟੀ ਦੀ ਸੱਭਿਅਤਾ, ਵੇਟ, ਇਹ ਰਿਹਾ ਸਟੂਡੈਂਟ। 7 ਨੰਬਰ ਕੁਐਸਚਨ ਦੇਖੋ, ਸਿੰਧ ਘਾਟੀ ਦੀ ਸੱਭਿਅਤਾ ਨੂੰ ਹੋਰ ਕਿਸ ਨਾਲ ਨਾਲ ਜਾਣਿਆ ਜਾਂਦਾ? ਤਾਂ ਉਹ ਹੈ ਸਟੂਡੈਂਟ ਹੜੱਪਾ ਸੱਭਿਅਤਾ, ਠੀਕ ਹੈ। ਅੱਗੇ ਸਿੰਧ ਘਾਟੀ ਦੀ ਸੱਭਿਅਤਾ ਕਿਸ ਯੁੱਗ ਦੀ ਸੱਭਿਅਤਾ ਸੀ? ਤਾਂ ਉਹ ਸੀ ਸਟੂਡੈਂਟ ਕਾਂਸੀ ਯੁੱਗ ਦੀ, ਠੀਕ ਹੈ। 9 ਨੰਬਰ ਕੁਐਸਚਨ, ਸਿੰਧ ਘਾਟੀ ਸੱਭਿਅਤਾ ਦਾ ਦੂਜਾ ਖੋਜਿਆ ਗਿਆ ਸਥਾਨ? ਤਾਂ ਉਹ ਸੀ ਮੋਹਨਜੋਦੜੋ। ਮੋਹਨਜੋਦੜੋ ਦਾ ਕੀ ਅਰਥ ਹੁੰਦਾ ਹੈ? ਮੁਰਦਿਆਂ ਦਾ ਟਿੱਲਾ, ਮਤਲਬ ਕਿ ਮਰੇ ਹੋਏ ਲੋਕਾਂ ਦਾ ਟਿੱਲਾ। ਨੈਕਸਟ, ਮੋਹਨਜੋਦੜੋ ਨਗਰ ਦੀਆਂ ਕਿੰਨੀਆਂ ਤਹਿਆਂ ਮਿਲੀਆਂ? ਤਾਂ ਉਹ ਸੀ 7। ਮੋਹਨਜੋਦੜੋ ਦੀ ਖੋਜ ਕਿਸ ਨੇ ਕੀਤੀ? R.T. Banerjee. ਅੱਗੇ 13 ਨੰਬਰ ਦੇਖੋ, ਮੋਹਨਜੋਦੜੋ ਦੀ ਖੋਜ। ਤਾਂ ਅੱਗੇ ਦੇਖੋ ਸਟੂਡੈਂਟ 14 ਨੰਬਰ ਕੁਐਸਚਨ ਆਪਣਾ, ਜ਼ਿਆਦਾਤਰ ਇਤਿਹਾਸਕਾਰ ਸਿੰਧੂ ਘਾਟੀ ਦੀ ਸੱਭਿਅਤਾ ਦਾ ਕਾਲ ਕੀ ਮੰਨਦੇ ਹਨ? 2250 ਤੋਂ 1750 ਈਸਵੀ ਪੂਰਵ, ਠੀਕ ਹੈ। ਅੱਗੇ 15 ਨੰਬਰ, ਸਿੰਧ ਘਾਟੀ ਦੀ ਸੱਭਿਅਤਾ ਕਿੰਨੀ ਪੁਰਾਣੀ ਹੈ? ਲਗਭਗ 5000 ਸਾਲ ਪੁਰਾਣੀ। ਹੜੱਪਾ ਸੱਭਿਅਤਾ ਕਿਹੜੀ ਨਦੀ ਦੇ ਕੰਢੇ ਸਥਿਤ ਹੈ? ਤਾਂ ਇਹ ਹੈ ਸਟੂਡੈਂਟ ਰਾਵੀ। ਤਾਂ ਨੈਕਸਟ, ਸਿੰਧ ਘਾਟੀ ਦੀ ਸੱਭਿਅਤਾ ਦੇ ਨਗਰਾਂ ਵਿੱਚੋਂ ਸਭ ਤੋਂ ਵਿਸ਼ਾਲ ਨਗਰ ਹੜੱਪਾ, ਠੀਕ ਹੈ। ਅੱਗੇ ਨੈਕਸਟ, ਅੱਗੇ ਆ ਗਿਆ ਸਟੂਡੈਂਟ 18 ਨੰਬਰ, ਹੜੱਪਾ ਨਗਰ ਦਾ ਘੇਰਾ ਕਿੰਨਾ ਹੈ? ਲਗਭਗ 5 ਕਿਲੋਮੀਟਰ। ਅੱਗੇ ਨੈਕਸਟ 14 ਨੰਬਰ ਦੇਖੋ, ਨਹੀਂ ਸਟੂਡੈਂਟ 19 ਨੰਬਰ ਦੇਖੋ, ਹੜੱਪਾ ਸੱਭਿਅਤਾ ਕਿਹੜੀਆਂ ਚੀਜ਼ਾਂ ਨਾਲ ਪ੍ਰਾਪਤ, ਹੜੱਪਾ ਸੱਭਿਅਤਾ ਵਿਖੇ ਕਿਹੜੀਆਂ ਚੀਜ਼ਾਂ ਪ੍ਰਾਪਤ ਹੋਈਆਂ ਹਨ? ਅਨਾਜ ਦੇ ਗੋਦਾਮ, ਠੀਕ ਹੈ। 20 ਨੰਬਰ ਕੁਐਸਚਨ, ਮੋਹਨਜੋਦੜੋ ਕਿੰਨੀ ਵਾਰ ਵਸਿਆ ਤੇ ਉਜੜਿਆ? 7 ਵਾਰ। ਮੋਹਨਜੋਦੜੋ ਵਿਖੇ ਕਿਹੜੀਆਂ ਚੀਜ਼ਾਂ ਪ੍ਰਾਪਤ ਹੋਈਆਂ? ਵਿਸ਼ਾਲ ਇਸ਼ਨਾਨ ਘਰ, ਨਰਤਕੀ ਦੀ ਮੂਰਤੀ, ਅਨਾਜ ਗੋਦਾਮ ਅਤੇ ਮੋਹਰਾਂ, ਠੀਕ ਹੈ। ਨੈਕਸਟ 22 ਨੰਬਰ ਦੇਖੋ, ਵਿਸ਼ਾਲ ਇਸ਼ਨਾਨ ਘਰ ਦਾ ਕੀ ਅਰਥ ਹੈ? ਤੇ ਇਹਦਾ ਅਰਥ ਸੀ, ਸੌਰੀ ਆਕਾਰ ਸੀ ਸਟੂਡੈਂਟ ਇਹਦਾ 180 ਫੁੱਟ ਲੰਮਾ ਅਤੇ 108 ਫੁੱਟ ਚੌੜਾ। ਅੱਗੇ 23 ਨੰਬਰ ਕੁਐਸਚਨ, ਵਿਸ਼ਾਲ ਇਸ਼ਨਾਨ ਘਰ ਦੇ ਅੰਦਰ ਬਣੇ ਤਲਾਅ ਦਾ ਆਕਾਰ 39 ਫੁੱਟ ਲੰਬਾ, 23 ਫੁੱਟ ਚੌੜਾ, 7 ਫੁੱਟ ਡੂੰਘਾ, ਠੀਕ ਹੈ। ਅੱਗੇ ਨੈਕਸਟ ਆ ਗਿਆ ਸਟੂਡੈਂਟ, ਚੋਹਨਜੋਦੜੋ ਦੀ ਖੋਜ ਕਦੋਂ ਕੀਤੀ ਗਈ? 1931 ਵਿੱਚ। ਇਸ ਦੀ ਖੋਜ ਕਿਸ ਨੇ ਕੀਤੀ? ਕੀਤੀ ਸੀ R.G. Majumdar, ਠੀਕ ਹੈ। ਆਪਣੇ ਹੋ ਗਏ 25 ਨੰਬਰ ਤੱਕ ਸਟੂਡੈਂਟ। ਅੱਗੇ ਆ ਜਾਓ।
27 ਨੰਬਰ, ਠੀਕ ਹੈ। ਚੁਨਹੋਦੜੋ ਕਿੰਨੀ ਵਾਰ ਵਸਿਆ ਤੇ ਤਬਾਹ ਹੋਇਆ? ਦੋ ਵਾਰ। ਚੁਹਨਜੋਦੜੋ ਕਿਸ ਗੱਲ ਲਈ ਪ੍ਰਸਿੱਧ ਹੈ? ਮਣਕੇ ਬਣਾਉਣ ਲਈ। ਕਾਲੀਬੰਗਾ ਕਿੱਥੇ ਸਥਿਤ ਹੈ? ਰਾਜਸਥਾਨ, ਜ਼ਿਲ੍ਹਾ ਗੰਗਾਨਗਰ ਵਿਖੇ। ਠੀਕ ਹੈ। ਅੱਗੇ 29 ਨੰਬਰ ਕੁਐਸਚਨ, ਕਾਲੀਬੰਗਾ ਕਿਹੜੀ ਚੀਜ਼ ਕਰਕੇ ਪ੍ਰਸਿੱਧ ਹੈ? ਕਾਲੀਆਂ ਚੂੜੀਆਂ ਬਣਨ ਕਰਕੇ। 30 ਨੰਬਰ, ਕਾਲੀਬੰਗਾ ਦੀ ਖੋਜ ਕਦੋਂ ਹੋਈ? 1953 ਈਸਵੀ। ਲੋਥਲ ਕਿੱਥੇ ਸਥਿਤ ਹੈ? ਗੁਜਰਾਤ ਵਿੱਚ। ਲੋਥਲ ਨਗਰ ਕਿਉਂ ਪ੍ਰਸਿੱਧ ਹੈ? ਆਪਣੀ ਵੱਡੀ ਬੰਦਰਗਾਹ ਦੇ ਕਾਰਨ, ਉੱਥੇ ਇੱਕ ਬੰਦਰਗਾਹ ਹੈ। ਠੀਕ ਹੈ। ਅੱਗੇ 33 ਨੰਬਰ, ਸੰਘੋਲ ਕਿੱਥੇ ਸਥਿਤ ਹੈ? ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿਖੇ। ਅੱਗੇ ਆ ਗਿਆ ਸਟੂਡੈਂਟ, ਸਿੰਧ ਘਾਟੀ ਦੀਆਂ ਸੜਕਾਂ ਦੀ ਚੌੜਾਈ ਕਿੰਨੀ ਹੁੰਦੀ ਸੀ? ਤੇ ਇਹ ਸੀ ਸਟੂਡੈਂਟ 13 ਫੁੱਟ ਤੋਂ ਲੈ ਕੇ 34 ਫੁੱਟ ਤੱਕ। ਅੱਗੇ ਆ ਗਿਆ ਸਟੂਡੈਂਟ ਆਪਣਾ 35 ਨੰਬਰ ਕੁਐਸਚਨ ਦੇਖੋ। ਸਿੰਧ ਘਾਟੀ ਦੇ ਲੋਕਾਂ ਦੇ ਮੁੱਖ ਹਥਿਆਰ? ਤਲਵਾਰਾਂ, ਬਰਛੇ, ਤੀਰ, ਕੁਹਾੜੀ, ਚਾਕੂ। ਸਿੰਧ ਘਾਟੀ ਦੇ ਹਥਿਆਰ ਕਿਸ ਧਾਤ ਦੇ ਬਣੇ ਹੁੰਦੇ ਹਨ? ਤਾਂਬੇ ਜਾਂ ਕਾਂਸੇ ਦੇ। ਸਿੰਧ ਘਾਟੀ ਦੇ ਲੋਕਾਂ ਦਾ ਮੁੱਖ ਧੰਦਾ ਕੀ ਸੀ? ਖੇਤੀਬਾੜੀ। ਤਾਂ ਨੈਕਸਟ ਆ ਗਿਆ ਸਟੂਡੈਂਟ ਆਪਣਾ 38 ਨੰਬਰ ਦੇਖੋ। ਖੇਤੀਬਾੜੀ ਦੇ ਸੰਦ ਕਿਸ ਵਸਤੂ ਤੋਂ ਬਣਾਏ ਜਾਂਦੇ ਸਨ? ਲੱਕੜੀ ਦੇ। ਸਿੰਧ ਘਾਟੀ ਦੇ ਲੋਕਾਂ ਦੀਆਂ ਮੁੱਖ ਫਸਲਾਂ ਕਿਹੜੀਆਂ ਸਨ? ਕਣਕ ਅਤੇ ਜੌਂ। ਸਿੰਧ ਘਾਟੀ ਦੇ ਲੋਕ ਕਿਹੜੀਆਂ ਫਸਲਾਂ ਉਗਾਉਂਦੇ ਸਨ? ਚੌਲ, ਨਾਰੀਅਲ, ਖਜੂਰ, ਸਬਜ਼ੀਆਂ ਆਦਿ। ਕਿਸ ਚੀਜ਼ ਦੀ ਉਪਜ ਕਾਰਨ ਸਿੰਧੂ ਘਾਟੀ ਦੇ ਸਾਰੇ ਲੋਕ ਸੰਸਾਰ ਵਿੱਚ ਪ੍ਰਸਿੱਧ ਸਨ? ਤਾਂ ਉਹ ਸੀ ਸਟੂਡੈਂਟ ਕਪਾਹ ਕਰਕੇ। ਠੀਕ ਹੈ। 42 ਨੰਬਰ, ਸਿੰਧ ਘਾਟੀ ਦੇ ਲੋਕ ਕਿਹੜੇ ਪਸ਼ੂ ਪਾਲਦੇ ਸਨ? ਹਾਥੀ, ਊਠ, ਸੂਰ, ਭੇਡ, ਬੱਕਰੀ, ਕੁੱਤੇ ਆਦਿ। ਸਿੰਧ ਘਾਟੀ ਦੇ ਲੋਕਾਂ ਦਾ ਵਪਾਰ ਕਿਹੜੇ ਦੇਸ਼ਾਂ ਨਾਲ ਸੀ? ਮਿਸਰ, ਸੁਮੇਰ, ਮੈਸੋਪੋਟਾਮੀਆ। 44 ਨੰਬਰ ਦੇਖੋ, ਵਿਦੇਸ਼ੀ ਵਪਾਰ ਕਿਹੜੇ ਮਾਰਗ ਰਾਹੀਂ ਹੁੰਦਾ ਸੀ? ਜਲ, ਥਲ ਮਾਰਗਾਂ ਰਾਹੀਂ। ਸਿੰਧ ਘਾਟੀ ਦੇ ਲੋਕ ਸਭ ਤੋਂ ਵੱਧ ਕਿਸ ਦੀ ਪੂਜਾ ਕਰਦੇ ਹਨ? ਮਾਂ ਦੇਵੀ। ਮਾਂ ਦੇਵੀ ਨੂੰ ਕਿਸ ਦਾ ਪ੍ਰਤੀਕ ਮੰਨਿਆ ਜਾਂਦਾ ਹੈ? ਧਰਤੀ ਦਾ। ਠੀਕ ਹੈ, ਇੰਨੇ ਹੋ ਗਏ। ਅੱਗੇ ਆ ਗਏ ਨੈਕਸਟ ਸਟੂਡੈਂਟ 47 ਨੰਬਰ ਦੇਖੋ। ਮਾਂ ਦੇਈ ਤੋਂ ਇਲਾਵਾ ਸਿੰਧ ਘਾਟੀ ਦੇ ਲੋਕ ਹੋਰ ਕਿਸ ਦੀ ਪੂਜਾ ਕਰਦੇ ਹਨ? ਸ਼ਿਵ, ਪਸ਼ੂਪਤੀ। 48 ਨੰਬਰ, ਸਿੰਧ ਘਾਟੀ ਦੇ ਲੋਕ ਕਿਹੜੇ ਪਸ਼ੂਆਂ ਦੀ ਪੂਜਾ ਕਰਦੇ ਹਨ? ਹਾਥੀ, ਗੈਂਡਾ, ਝੋਟਾ, ਚੀਤਾ, ਸਾਹਣ ਆਦਿ। ਸਿੰਧ ਘਾਟੀ ਦੇ ਲੋਕ ਕਿਹੜੇ ਰੁੱਖ ਦੀ ਪੂਜਾ ਕਰਦੇ ਹਨ? ਪਿੱਪਲ। ਸਿੰਧ ਘਾਟੀ ਦੇ ਲੋਕਾਂ ਦਾ ਸਮਾਜ ਕਿਸ ਪ੍ਰਕਾਰ ਦਾ ਸਮਾਜ ਸੀ? ਮਾਤਾ ਪ੍ਰਧਾਨ ਸਮਾਜ। 51 ਨੰਬਰ, ਮੋਹਨਜੋਦੜੋ ਵਿਖੇ ਮਿਲੀ ਪੁਜਾਰੀ ਦੀ ਮੂਰਤੀ ਕਿਸ ਚੀਜ਼ ਦੀ ਬਣੀ ਹੋਈ ਸੀ? ਸਫੈਦ ਪੱਥਰ ਦੀ। ਸਿੰਧ ਘਾਟੀ ਦੀਆਂ ਜ਼ਿਆਦਾਤਰ ਮੂਰਤੀਆਂ ਕਿਸ ਚੀਜ਼ ਤੋਂ ਬਣੀਆਂ ਹੁੰਦੀਆਂ ਸਨ? ਟੈਰਾਕੋਟਾ ਤੋਂ।
ਸਿੰਧ ਘਾਟੀ ਦੇ ਲੋਕਾਂ ਦੀ ਲਿਪੀ ਕਿਹੋ ਜਿਹੀ ਸੀ? ਚਿੱਤਰਮਈ। ਸਿੰਧ ਘਾਟੀ ਦੀ ਲਿਪੀ ਦੇ ਕਿੰਨੇ ਵਰਨ ਪ੍ਰਾਪਤ ਹੋਏ? 270 ਦੇ ਲਗਭਗ। ਸਿੰਧ ਘਾਟੀ ਦੀ ਲਿਪੀ ਕਿਸ ਦਿਸ਼ਾ ਤੋਂ ਕਿਸ ਦਿਸ਼ਾ ਵੱਲ ਲਿਖੀ ਜਾਂਦੀ ਸੀ? ਸੱਜੇ ਤੋਂ ਖੱਬੇ। ਠੀਕ ਹੈ, 55 ਨੰਬਰ ਹੋ ਗਿਆ। ਤਾਂ ਇਹ ਸੀ ਸਟੂਡੈਂਟ ਆਪਣਾ ਲੈਸਨ ਤੁਹਾਡਾ ਫਸਟ ਕੰਪਲੀਟ ਹੋ ਗਿਆ, ਜੋ ਕਿ ਆਪਾਂ ਕਲਾਸ 11ਵੀਂ ਦਾ ਤੁਹਾਡਾ ਹਿਸਟਰੀ ਦਾ ਲੈਸਨ ਅੱਜ ਡਿਸਕਸ ਕੀਤਾ। ਤੇ ਇਹਦੇ ਵਿੱਚ ਆਪਾਂ ਸ਼ਾਰਟ ਕੁਐਸਚਨ ਕੀਤੇ ਨੇ ਸਟੂਡੈਂਟ, ਠੀਕ ਹੈ। ਤਾਂ ਇਸ ਤੋਂ ਨੈਕਸਟ ਵਾਲੀ ਕਲਾਸ ਦੇ ਵਿੱਚ ਤੁਹਾਡਾ ਇਹੀ ਲੈਸਨ ਦੇ ਵਿੱਚ ਆਪਾਂ ਤੁਹਾਡੇ 3 ਨੰਬਰ ਵਾਲੇ ਤੇ ਲੌਂਗ ਕੁਐਸਚਨ ਦੋਨੋਂ ਵੀਡੀਓ ਇੱਕ ਕਲਾਸ ਦੇ ਵਿੱਚ ਆਪਾਂ ਲੈ ਕੇ ਆਵਾਂਗੇ, ਠੀਕ ਹੈ। ਤਾਂ ਕਲਾਸ ਕਿੱਦਾਂ ਦੀ ਲੱਗੀ ਸਟੂਡੈਂਟ, ਕਮੈਂਟ ਸੈਸ਼ਨ ਵਿੱਚ ਕਮੈਂਟ ਜ਼ਰੂਰ ਕਰਨਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਵੀ ਕਰ ਦੇਣਾ। ਤਾਂ ਮਿਲਦੇ ਹਾਂ ਤੁਹਾਡੀ ਨੈਕਸਟ ਕਲਾਸ ਦੇ ਵਿੱਚ। Thanks for watching video and all the best.